ਚੌਪਈ ਸਾਹਿਬ ਇੱਕੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਰ ਬਾਤ ਬੇਨਤੀ ਚੌਪਈ ਹਮਰੀ ਕਰੋ ਹਾ ਬੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਪਰ ਚਰਨਨ ਮੰਗ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਮਾ ਤੁਮ ਘਾਵ ਹੋ ਆਪ ਹਾਸ ਬੈ ਮੋਹ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਮੈ ਕਰਤਾਰਾ ਮੂਰਛਾਨੇ ਜੇ ਕਰ ਵੇ ਕਰੀਐ ਸਭ ਬੈਰਣ ਕੋ ਆਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਸ਼ਾਲ ਕੋਈ ਅਵਰਣ ਧਿਆਉਂ ਜੋ ਬਰ ਚਾਹੂੰ ਸਤਮ ਤੇ ਪਾਉਂ ਸੇਵਕ ਸਿੱਖ ਹਮਾਰੇ ਤਾਰੀਐ ਜਿਨ ਜਨ ਸਤਰ ਹਮਾਰੇ ਮਾਰੀਐ ਆਪ ਹਾਂ ਦਮ ਜੈ ਗਰੀ ਅਮਰਨ ਕਾਲ ਕਾ ਤਰਾਸ ਨਿਵਰੀਐ ਹੋ ਜਿਨ ਸਦਾ ਹਮਾਰੇ ਪਛਾ ਸ੍ਰੀ ਅਸਨ ਜੋ ਕਰਿਓ ਰਖਾ ਰਾਖਲੇ ਹੋ ਮੋਹ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹਮਤਾ ਤਮੋ ਹੋ ਪੁਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰ ਆਕਾਲ ਪਾਇ ਸਿਮਜੂ ਅਕਤਰ ਆਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸકલ ਕਾਲ ਕਾ ਕੀ ਆਤਮਾਸਾ ਜਮਨ ਕਾ ਜੋਗੀ ਸਿਮ ਕੀ ਓ ਮੇਦਰਾਜ ਬ੍ਰਹਮਾ ਜੋਤੀ ਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਪਾਹੇ ਹਮਾਰਾ ਜਵਨ ਕਾ ਸਭ ਜਗਤ ਬਨਾਇਓ ਦੇਵ ਦੇ ਅਧਿਛਣਿ ਉਪਜਾਇਓ ਆਨੰਤ ਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਰਗੁਣ ਸੁਖ ਦੀਓ ਸਤਰਨ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀ ਤੇ ਤੇ ਕਉਣ ਚਰੇ ਅਸਤੂਲਾ ਸਭ ਪਰ ਗ੍ਰਿਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੇ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਨ ਜਬਨ ਕਰ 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 ਤਾਰਾ ਪ੍ਰਜਾ ਤਰ ਤਪ ਦੇਹ ਅਪਾਰ ਜਾਬਿਆ ਕਰ ਕਰਤਹੁ ਕਬਹੁ ਤੁਮਹਿ ਮਿਤ ਦੇਹ ਕਰ ਸਭ ਹੂੰ ਜੀਤੇ ਬਨਮ ਸ੍ਰੇਸ਼ਟ ਸਵ ਤਾਰ ਆਪਾ ਪਾਪਣੀ ਬੂਜੋ ਚਾਰਾ ਤੁਮ ਸਭ ਹਿਤ ਰਤਨਾਰਾਮ ਜਾਨਤ ਬੇਦ ਭੇਦ ਅਰਿਆਲੰ ਨਰੰਕਾ ਨਰਮਕਾ ਅਗਰ ਲਾਮ ਬਿਆਗ ਨੀਲਾ ਨਾ ਦੇ ਅਸੰਭ ਤਾਤਾ ਮੂੜ ਹਜ਼ਾਰਤ ਭੇਦਾ ਜਾਤ ਭੇਵ ਨ ਪਾਵਤ ਮੇਦਾ ਤਾਪੋ ਕਰਪਾ ਹਨੇ ਅਨੁਮਾਨ ਤਮਾ ਮੂੜ ਕਛ ਭੇਦ ਨ ਜਾਣ ਤਮਾ ਦੇਵ ਕੋ ਕਹਿ ਸਦਾ ਸਿਵ ਨਰੰਕਾ ਕਾਂਚੀ ਨਤਨਹਿ ਭੇਵ ਆਪ ਆਪਣੀ ਮੁਦ ਹੈ ਜੇਤੀ ਵਰਨਤ ਪਿਨ ਪਿਨ ਤੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਨ ਸਜਾ ਪ੍ਰਥਮ ਸੰਸਾਰ एक रूप अनूप स्वरूप रंक पाव कहीं पू पांड जेरे से तकी उत्पज खान बहु रच कहूं पूरा जहां बैठा कहूं सिमट पव शंकर कैठा सिगरी श्रेष्ठ दिखाई है चंपा वाज स्वरूप स्वयं पव अब रक्षा अच्छा मेरी तुम करो सख्यो बार सख संगरो दुष्ट जिते उठवा तत्पाता तो सकल मलेश करो रण काता ਜੇ ਆਸਤੋ ਇਤਿਉਸਰਣੀ ਪਰੇ ਤਨ ਕੈ ਦੁਸ਼ਟ ਦੁਖ ਤਵਾ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਦ ਤੇ ਆਹ ਤਾ ਕੈ ਕਾਰਨਿਕ ਨ ਅਹ ਰੱਛਾ ਹੋਤਾ ਹੈ ਸਮਕਾਲਾ ਦੁਸ਼ਟ ਅਰਸ਼ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾ ਕੈ ਤਾ ਕਨ ਕਮੋਹਰ ਹੋ ਰਿਗ ਸਦ ਘਰ ਮੋ ਸਭ ਹੋਈ ਦੁਸ਼ਟ ਛਾਛ ਸਕਨ ਕੋਈ ਇਕ ਮਾਨ ਦਿਨ ਤਮੈਂ ਸੰਭਾਰਾ ਕਾਲ ਵਾਸਤੇ ਤਾਹੀ ਬਾਰਾ ਜਨਰ ਨਾਮ ਤਿਹਾਰੋ ਕਹਾ ਦਾਰ ਦੁਸ਼ ਡੋਖ ਤੇ ਰਹਾ ਖੜਕੇ ਤਮੈਂ ਸ਼ਰਨ ਤਿਹਾਰੀ ਆਪ ਹਾਗ ਲੈਹੁ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਣ ਦੋਖ ਤੇ ਲੈਹੁ ਬਚਾਈ ਚੌਪਈ ਸਾਹਿਬ ਇਕੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾਹੀ ਦਸਵੀਂ ਕਬਰ ਬਾਤ ਬੇਨਤੀ ਚੌਪਈ ਹਮਰੀ ਕਰੋ ਹਾ ਬੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਪਰ ਚਰਨਨ ਮੰਗ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਮੈ ਤੁਮ ਘਾਵ ਹੋ ਆਪ ਹਾ ਬੈ ਮੋਹਿ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਮੈ ਕਰਤਾਰਾ ਮੋਰ ਅਚਾਰ ਦੇ ਕਰਵੈ ਕਰੀਆ ਸਭ ਬੈਰਣ ਕੋ ਆਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰਪ ਦਿਨ ਕੀ ਰਹ ਪਿਆਸਾ ਤੁਮਹਿ ਸਾਡ ਕੋਈ ਅਵਰਣ ਧਿਆਉਂ ਜੇ ਬਰਚਾਉਂ ਸਤਮ ਤੇ ਪਾਉਂ ਸੇਵਕ ਸੇਖ ਹਮਾਰੇ ਤਾਰੀ ਇਹ ਦਿਨ ਜਨ ਸਤਰ ਹਮਾਰੇ ਮਾਰੀ ਇਹ ਆਪ ਹਾਂ ਦਮ ਜੈ ਉਗਰੀ ਅਮਰਨ ਕਾਲ ਕਾ ਤਰਾਸ ਨਿ ਹੋਰੀ ਆਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਨ ਜੋ ਕਰਿਓ ਰਖਾ ਰਾਖਲੇ ਹੋ ਮੋਹ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹਮਤਾ ਤਮ ਹੋ ਪੁਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰ ਆਕਾਲ ਪਾਇ ਸਿਮਜੂ ਅਕਤਰ ਆਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸકલ ਕਾਲ ਕਾਕੀ ਅਤਮਾਸਾ ਜਵਨ ਕਾਲ ਜੋਗੀ ਸਿਮ ਕੀ ਓ ਮੇਦ ਰਾਜ ਬ੍ਰਹਮਾ ਜੋਤੀ ਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਗਨਕਾਰ ਸਭ ਜਗਤ ਬਨਾਇਓ ਦੇਵਦਾ ਜਥਨੇ ਉਪਜਾਇਓ ਆਨੰਤਿ ਕੈ ਅਵਤਾਰਾ ਸੋਏ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੇ ਸਗਲ ਪ੍ਰਜਾ ਜਿਨਿ ਆਪ ਸਵਾਰੀ ਸੇਵਕਨ ਕੋ ਸੇਵ ਗੁਣ ਸੁਖ ਦਿਓ ਸਤਰਨ ਕੋ ਪਲ ਨੂੰ ਵਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀਤਿ ਤੇ ਕੁੰਚਰੀ ਅਸਤੁਲਾ ਸਭ ਪਰ ਗ੍ਰਿਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਨ ਜਬਨ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਵ ਦੇਹ अपार ਜਾਬਿਆ ਕਰ ਕਰਤਹੁ ਕਬਹੁ ਤੁਮੈ ਮਿਤ ਦੇਹ ਕਰ ਸਭ ਹੂੰ ਜੀਤੇ ਬੰਨ ਸ੍ਰਿਸ਼ਟ ਸਭ ਤਾਰ ਆਪਾ ਪਣੀ ਬੂਜੋ ਉਚਾਰੈ ਤੁਮ ਸਭ ਹਿਤ ਰਹਿਤ ਨਰਾ ਲਮਜਾਨਤ ਬੇਦ ਭੇਦ ਅਰਿਆ ਲਮ ਨਰੰਕਾ ਨਰਮਕਾ ਅਰਲਾਮ ਬਿਆਗ ਨੀਲਾ ਨਾ ਦੇ ਅਸੰਭ ਤਾਤਾ ਮੂੜ ਹਜ਼ਾਰਤ ਭੇਦਾ ਜਾਤੋ ਭੇਵ ਨ ਪਾਵਤ ਮੇਦਾ ਤਾਹੋ ਕਰ ਪਾਹਨੇ ਅਨੁਮਾਨ ਤਮਹਾ ਮੂੜ ਕਛ ਭੇਦ ਨ ਜਾਣ ਤਮਹਾ ਦੇਵ ਕੋ ਕਹਿ ਸਦਾ ਸਿਵ ਨਰੰਕਾਰ ਕਾਂਚੀ ਨਤ ਨਹਿ ਭੇਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਪਿਨ ਪਿਨ ਤਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਨ ਸਜਾ ਪ੍ਰਥਮ ਸੰਸਾਰ ਇਕਾ ਰੂਪਨ ਉਪਸਰੂਪਾਰੰਕ ਭੈਵਰਾਵ ਕਹੀਂ ਭੂਪਾਂਡ ਦੇ ਜੇ ਰੇ ਸਿਤਜਕੀਨੀ ਉਤਪੁਜ ਖਾਨ ਬਹੁ ਰਤਨੀਨੀ ਕਹੀਂ ਪੂਰਾ ਜਹਾਂ ਬੈਠਾ ਕਹੀਂ ਸਿਮੰਟ ਭੈਵ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦਿਖਾਇਆ ਚੰਪਵਾਜ ਜਗਾ ਸਰੂਪ ਸੈਮ ਭਵ ਅਬਰਛਾ ਮੀਰ ਤੁਮ ਕਰੋ ਸਖਿਓ ਬਾਰਾ ਸਿੱਖ ਸੰਗਰੋ ਦੁਸ਼ਟ ਜਿਤੇ ਅਠਵਾਤ ਤਪਤਾ ਸੰਗਲ ਮਲੇਸ਼ ਕਰੋ ਰਣ ਘਾਤਾ ਜੇ ਆਸਤੋ ਇਤਾਵਸਰਨੀ ਪਰੇ ਤਨ ਕੈ ਦੁਸ਼ਟ ਦੁਖ ਤਵਾ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੈ ਤੁਮ ਸੰਕਟ ਸਭ ਟਾਰੇ ਜੋ ਕਨ ਕੋ ਇਕ ਬਾਦ ਤ ਹੈ ਤਾ ਕੈ ਕਾਰਨਿਕਨ ਅਹ ਰੱਛਾ ਹੋਤਾ ਹੈ ਸਮਕਾਲਾ ਦੁਸ਼ਟ ਅਰਸ਼ ਦੁਨ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾ ਕੈ ਤਾਪ ਤਨ ਕ ਮੋਹਰ ਹੋ ਰਿਦ ਸਦ ਘਰ ਮੋ ਸਭ ਹੋਈ ਦੁਸ਼ਟ ਛਾਛ ਸਕੈ ਨ ਕੋਈ ਇਕ ਮਾਨ ਦਿਨ ਤਮੈਂ ਸੰਭਾਰਾ ਕਾਲ ਫਾਸਤੇ ਤਾਹੀ ਬਾਰਾ ਜਨਰ ਨਾਮ ਤਿਹਾਰੋ ਕਹਾ ਦਾਰ ਦੁਸ਼ਤ ਦੋਖ ਤੇ ਰਹਾ ਖੜਕੇ ਤਮੈਂ ਸ਼ਰਨ ਤਿਹਾਰੀ ਆਪ ਹੌ ਗਾ ਲਿਹੋ ਉਬਾਰੀ ਸਰਬ ਠੋਰ ਮੂਹ ਸਹਾਈ ਦੁਸ਼ਨ ਦੋਖ ਤੇ ਨੇਹੋ ਬਚਾਈ ਚੌਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾਹੀ ਦਸਵੀਂ ਕਬਰ ਬਾਤ ਬੇਨਤੀ ਚੌਪਈ ਹਮਰੀ ਕਰੋ ਹਾਥ ਬੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਪਰ ਚਰਨਨ ਮੰਗ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਮੈ ਤੁਮ ਘਾਵ ਹੋ ਆਪ ਹਾਥ ਬੈ ਮੋਹਿ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਮੈ ਕਰਤਾਰਾ ਮੂਰਛਾਲੇ ਕਰ ਗਇਆ ਕਰੀਆ ਸਭ ਬੈਰਣ ਕੋ ਆਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹ ਪਿਆਸਾ ਤੁਮਹਿ ਸਾਡ ਕੋਈ ਅਵਰਣ ਧਿਆਉਂ ਜੋ ਬਰ ਚਾਹੂੰ ਸਤਮ ਤੇ ਪਾਉਂ ਸੇਵਕ ਸਿੱਖ ਹਮਾਰੇ ਤਾਰੀ ਅਹ ਜਿਨ ਜਨ ਸਤਰਾ ਹਮਾਰੇ ਮਾਰੀ ਅਹ ਆਪ ਹਾਂ ਦਮ ਜਗ ਬਰੀ ਅਮਰਨ ਕਾਲ ਕਾ ਤਰਾਸ ਨਿਵਰੀਂ ਹੂ ਜੋ ਸਦਾ ਹਮਾਰੇ ਪਛਾਸੀ ਅਸਤਨ ਜੋ ਕਰਿਓ ਰਖਾ ਰਾਖਲੇਹੁ ਮੋਹ ਰਾਖਣਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹਮਤਾ ਤਮ ਹੋ ਪੁਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰ ਆਕਾਲ ਪਾਇ ਸਿਮਜੂ ਅਵਤਾਰ ਆਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸકલ ਕਾਲ ਕਾ ਕੀ ਅਤਮਾਸਾ ਜਮਨ ਕਾ ਜੋਗੀ ਸਿਮ ਕੀ ਓ ਬੇਦਰਾਜ ਬ੍ਰਹਮਾ ਜੋਤੀ ਓ ਜਮਨ ਕਾਰ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇ ਅਧਿਛਣੀ ਉਪਜਾਇਓ ਆਨੰਤ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦੀਓ ਸਤਰਨ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਕੀ ਤੇ ਕਉਣ ਚਰੇ ਅਸਤੂਲਾ ਸਭ ਪਰ ਗ੍ਰਿਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੇ ਜਾਨ ਜਬਨ ਕਰ ਕਰਾ ਕਰਤਾਰਾ ਪ੍ਰਜਾ ਤਰ ਤਪ ਦੇਹ ਅਪਾਰ ਜਾਬਿਆ ਕਰ ਕਰਤਹੁ ਕਬਹੁ ਤੁਮ ਮਮਤ ਦੇਹ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰ ਆ ਪਾਪਣੀ ਬੂਜੋ ਚਾਰਾ ਤੁਮ ਸਭ ਹਿਤ ਰਹਿਤ ਨਰਾ ਲਮ ਜਾਨਤ ਬੇਦ ਭੇਦ ਅਰਿਆ ਲਮ ਨਰੰਕਾ ਨਰਮਿਕਾ ਅਨਰ ਲਾਂਬਿਆਗ ਨੀਲਾ ਨਾਭ ਸੰਬਤਾ ਤਾ ਤਾ ਮੂੜ ਹਜ਼ਾਰਤ ਭੇਦਾ ਜਾ ਕੋ ਭੇਵ ਨ ਪਾਵਤ ਮੇਦਾ ਤਾ ਕੋ ਕਰਪਾ ਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸਿਵ ਨਰੰਕਾਰ ਕਾਂਚੀ ਨਤ ਨਹਿ ਭੇਵ ਆਪ ਆਪਣੀ ਮੋਧ ਹੈ ਜੇ ਕੀ ਵਰਨਤ ਪਿਨ ਪਿਨ ਤੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਨ ਸਜਾ ਪ੍ਰਥਮ ਸੰਸਾਰ एक रूप अनूप स्वरूप रंक पयो राव कहीं पो पांड जेरे से तजकीनी उत पुज खान बहु रच कहूं फूल राजा हो बैठा कहूं सिमट पय शंकर कैठा सिगरी श्रेष्ठ दिखाई है चंपा वाज जुगा स्वयं भव अब रक्षा मेरी तुम करो सख्यो बार सख संगरो दुष्ट जीते उठ वत तो पाता सकल मलेश करो रण काता ਜੇ ਆਸਤੋ ਇਤਵਸਰਣੀ ਪਰੇ ਤਨ ਕੈ ਦੁਸ਼ਟ ਦੁਖ ਤਵਾ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੈ ਤੁਮ ਸੰਕਟ ਸਭ ਟਾਰੇ ਜੋ ਕਨ ਕੋ ਇਕ ਬਾਤ ਆਹ ਤਾ ਕੈ ਕਾਲ ਨਿਕਨ ਅਹ ਰੱਛਾ ਹੋਇ ਪਾਏ ਸਮਕਾਲਾ ਦੁਸ਼ਟ ਅਰिष्ट तत काल कृपा दृष्ट ਜਨ ਜਾਹੇ ਨ ਹਰ ਹੋ ਤਾ ਕੈ ਤਾ ਤਨ ਕ ਮੋਹ ਹਰ ਹੋ ਰਿਗ ਸਦ ਘਰ ਮੋ ਸਭ ਹੋਇ ਦੁਸ਼ਟ ਛਾਛ ਸਕੈ ਨ ਕੋਈ ਇਤਬਾਰ ਜਿਨ ਤਮੈ ਸੰਭਾਰਾ ਕਾਲ ਫਾਸ ਤੇ ਤਾਹੀ ਬਾਰਾ ਜਨਰ ਨਾਮ ਤਿਹਾਰੋਂ ਕਹਾ ਦਾਰ ਦੁਸ਼ ਦੋਖ ਤੇ ਰਹਾ ਖੜਕੇ ਤਮੈ ਸ਼ਰਨ ਤਿਹਾਰੀ ਆਪ ਹਾਂ ਗਾ ਲੈਹੁ ਉਬਾਰੀ ਤਰਾ ਬਠੋਰ ਮੋਹ ਸਹਾਈ ਦੁਸ਼ਣ ਦੋਖ ਤੇ ਨੋ ਬਚਾਈ ਚਉ ਪਈ ਸਾਹਿਬ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਰ ਬਾਤ ਮਨਤੀ ਚਉ ਪਈ ਹਮਰੀ ਕਰੋ ਹਾਰ ਬੈਨ ਅਛਾ ਪੂਰਨ ਹੋਏ ਚਿਤ ਕੀ ਇਛਾ ਤਪ ਚੰਨਨ ਮੰਗ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰam ਹਮਰੇ ਗੁਸ਼ਟ ਸਬਾ ਤੁਮ ਕਾ ਬਹੁ ਆਪਹਾਸ ਬੈ ਮੋਹ ਵਿਚਾਵਹੁ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿੱਖ ਸਬਾ ਕਰਤਾਰਾ ਮੋਰ ਅਚਾਰ ਜ ਕਰਵੇ ਕਰੀਐ ਸਭ ਬੈਰਣ ਕੋ ਆਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਸ਼ਾਲ ਕੋਈ ਅਵਰਣ ਧਿਆਉ ਜੋ ਬਰ ਚਾਹੂੰ ਸਦੋਂ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਅਹ ਜਨ ਜਨ ਸਤਰ ਹਮਾਰੇ ਮਾਰੀ ਅਹ ਆਪਹਾ ਦਮ ਜਗ ਬਰੀ ਅਮਰਨ ਕਾਲ ਕਾ ਤਰਾਸ ਨੇ ਹੋਰੀ ਆਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਨ ਜੋ ਕਰਿਓ ਰਖਾ ਰਾਖ ਲਿਹੁ ਮੁਹ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹਮਤਾ ਤੁਮ ਹੋ ਪੁਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸਿਮਜੂ ਅਵਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਮਨ ਕਾਲ ਜੋਗੀ ਸਿਵ ਕੀ ਉਹ ਬੇਦ ਰਾਜ ਬ੍ਰਹਮਾ ਜੋ ਥੀ ਉਹ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇ ਦਛਨਿ ਉਪਜਾਇਓ ਆਨੰਤ ਕੈ ਅਵਤਾਰਾ ਸੋਈ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤਸਹਿ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ सेवकन को सर्व गुण सुख दियो सतरन को पल मोह बद कियो कट कट के अंतर की जानत भले बुरे की पीर पहचानत ਕੀ ਤੇ ਕਉਣ ਚਰੇ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਨ ਜਬਨ ਕਰ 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 ਤਾਰਾ ਪ੍ਰਜਾ ਤਰ ਤਬ ਦੇਹ ਅਪਾਰ ਜਾਬਿਆ ਕਰ ਕਰਤਹੁ ਕਬਹੁ ਤੁਮ ਮਮਤ ਦੇਹ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰਿਆ ਪਾਪਣੀ ਬੂਜੋ ਚਾਰ ਕ ਤੁਮ ਸਭ ਹਿਤ ਰਹਿਤ ਨਰਾ ਲਮਜਾਨਤ ਬੇਦ ਭੇਦ ਹਰਿਆਲਮ ਨਰੰਕਾਂ ਨਰਮਕਾਂ ਗਰਲਾੰਬਿਆਗ ਨੀਲਾ ਨਾਦ ਅasambਤਾ ਤਾ ਤਾ ਮੂੜ ਹਜ਼ਾਰਤ ਭੇਦਾਂ ਜਾਕ ਭੇਵ ਨ ਪਾਵਤ ਮੇਦਾਂ ਤਾ ਕੋ ਕਰਪਾ ਹਨੇ ਅਨੁਮਾਨ ਤਮਾ ਮੂੜ ਕਛ ਭੇਦ ਨ ਜਾਣ ਤਮਾ ਦੇਵ ਕੋ ਕਹਿ ਸਦਾ ਸਿਂਦਰੰਕਾਰ ਕਾਂਚੀਨਤ ਨਹਿ ਭੇਵ ਆਪ ਆਪਣੀ ਮੋਦ ਹੈ ਜੇਤੀ ਬਰਨਤ ਪਿਨ ਪਿਨ ਤੋਹੇ ਤੇਤੀ ਤੁਮਾ ਲਖਾ ਨ ਜਾਏ ਪਸਾਰਾ ਕਹਿਦਿ ਸਜਾ ਪ੍ਰਥਮ ਸੰਸਾਰਾ एक रूप अनूप स्वरूप रंक पय राव कहीं पु पांड जेरे से तुझकी उत्पुज खान बहु रच दिन कहूं पूरा जहां बैठा कहूं सिमट पयो शंकर कैठा सिगरी श्रेष्ठ दिखाई है चंपा वाद जुगा स्वरूप स्वयं भव अब रक्षा मेरी तुम करो सख्यो बार सख संगरो दुष्ट गिते उठ वत पाता सकल मलेश करो रण काता ਜੇ ਆਸਤੋ ਇਤავਸਰਨੀ ਪਰੇ ਤਨ ਕੈ ਦੁਸ਼ਟ ਦੁਖ ਤਵਾ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੈ ਤੁਮ ਸੰਕਟ ਸਭ ਟਾਰੇ ਜੋ ਕਨ ਕੋ ਕ ਬਾਦ ਤ ਹੈ ਤਾ ਕੈ ਕਾਰਨਿਕ ਨ ਅਹ ਰੱਛਾ ਹੋਤਾ ਹੈ ਸਮ ਕਾਲਾ ਦੁਸ਼ਟ ਅਰਸ਼ ਤਤਕਾਲਾ ਕਿਰਪਾ ਦ੍ਰਿਸ਼ਟ ਦਨ ਜਾਹੇ ਨਹਰ ਹੋ ਤਾ ਕੈ ਤਾਪਨ ਕ ਮੋਹਰ ਹੋ ਰਗ ਸਦ ਘਰ ਮੋ ਸਭ ਹੋਏ ਦੁਸ਼ਟ ਛਾਛ ਸਕੈ ਨ ਕੋਈ ਇਕ ਮਾਨ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਾਹੀ ਬਾਰਾ ਜਨਰ ਨਾਮ ਪਿਹਾਰੋ ਕਹਾ ਦਾਰ ਦੁਸ਼ ਦੋਖ ਤੇ ਰਹਾ ਖੜਕੇ ਤਮੈ ਸ਼ਰਨ ਤੇ ਹਾਰੀ ਆਪ ਹਾ ਗਲਿਹੁ ਉਬਾਰੀ ਸਾਰਾ ਮਟੋਰ ਮੋਹ ਸਹਾਈ ਦੁਸ਼ਣ ਦੋਖ ਤੇ ਨੇ ਹੋ ਬਚਾਈ ਜੋ ਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਰ ਬਾਤ ਮੀਨਤੀ ਚਉਪਈ ਹਮਰੀ ਕਰੋ ਹਾਰ ਬੈ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਾ ਚੰਨਨ ਮੰਗ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰam हमरे दुष्ट समय तुम का भुआ पहा वह मुहे बचा सुखी बस मोरो परिवार सिमक सिख समय करता राम मोर अच्छा निज कर वै करिया सा बैरण को आय संगरिया पूर्ण हो हमारी आसा तोर भजन की रह प्यासा तुम ही कोई अवर न त्याहूं जो बर चाहूं सो तुम ते पाऊं सेवक सिख हमारे तारी है तुम जन सतर हमारे मारिय ਆਪਹਾ ਦਮ ਜਗ ਰਹੀ ਅਮਰਨ ਕਾਲ ਕਾ ਤਰਾਸ ਨਿਵਰੀ ਆਹੋ ਜਿਸ ਦਾ ਹਮਾਰੇ ਪਛਾ ਸ੍ਰੀ ਅਸਨ ਜੋ ਕਰਿਓ ਰਖਾ ਪ੍ਰਾਰਥਿ ਲਿਹੁ ਮੁਹ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮ ਹੋ ਪਰੇ ਚਤਰਦਸ ਕਮਤਾ ਕਾਲ ਪਾਇ ਬ੍ਰਹਮ ਬਖਤਰ ਆਕਾਲ ਪਾਇ ਸਿਮਜੂ ਅਵਤਾਰ ਆਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸકલ ਕਾਲ ਕਾ ਕੀ ਅਤਮਾਸਾ ਜਵਨਕਾਰ ਜੋਗੀ ਸਿਮ ਕੀ ਉਹ ਬੇਦਰਾਜ ਬ੍ਰਹਮਾ ਜੋਤੀ ਉਹ ਜਵਨਕਾਰ ਸਭ ਲੋਕ ਸਵਾਰਾ ਨਮਸਕਾਰ ਹੈ ਪਾਹੇ ਹਮਾਰਾ ਜਵਨਕਾਰ ਸਭ ਜਗਤ ਬਨਾਇਓ ਦੇਵ ਦਾਇ ਜਤ ਸਨੇ ਉਪਜਾਇਓ ਆਨੰਤ ਕੈ ਅਵਤਾਰਾ ਸੋਈ ਗੁਰੂ ਸਮਝੋ ਹੋਂ ਹਮਾਰਾ ਨਮਸਕਾਰਤ ਸਿੰਘ ਕੋ ਹਮਾਰੀ ਸકલ ਪ੍ਰਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਨੂੰ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਕੀ ਤੇ ਜਿ ਕੁੰਚਰਿ ਅਸਤੁਲਾ ਸਭ ਪਰ ਗ੍ਰਿਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਨ ਜਬਨ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਬ ਦੇਹ ਅਪਾਰ ਜਾਬਿਆ ਕਰ ਕਰਤਹੁ ਕਬਹੁ ਤੁਮੈ ਮਿਤ ਦੇਹ ਕਰ ਸਭ ਹੂ ਜੇ ਤੇ ਬਨਨ ਸ੍ਰੇਸ਼ਟ ਸਭ ਤਾਰ ਆਪਾ ਪਾਪਣੀ ਬੂਜੋ ਚਾਰੈ ਤੁਮ ਸਭ ਹਿਤ ਰਤਨਾਰ ਲਮਜਾਨਤ ਬੇਦ ਭੇਦ ਅਰਿਆਲਮ ਨਰੰਕਾ ਨਰਮਕਾ ਅਨਰ ਲਾਮ ਬਿਆਗ ਨੀਲਾ ਨਾ ਦੇ ਸੰਭ ਤਾਤਾ ਮੂੜ ਹਜ਼ਾਰਤ ਭੇਦਾ ਜਾਤ ਭੇਵ ਨ ਪਾਵਤ ਮੇਦਾ ਤਾ ਕੋ ਕਰਪਾ ਹਨੇ ਅਨੁਮਾਨ ਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸਿਂਦਰੰਕਾਰ ਕਾਂਚੀ ਨਤ ਨਹਿ ਭੇਵ ਆਪ ਆਪਣੀ ਬੁਧ ਹੈ ਜੇ ਕੀ ਵਰਨਤ ਪਿਨ ਪਿਨ ਤਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਨ ਸਜਾ ਪ੍ਰਥਮ ਸੰਸਾਰ एकरूपन उपसरूप पारंक पयो राव कहि पू पाण्ड जेरे सित जकीनी उत्पज खान बहु रजनीनी कहि पू राजा जहा बैठा कहि सिमिट पयो शंकर कैठा सिग्री श्रेष्ठ दिखाई चंपा वाद्यगा स्वरूप स्वयं वाद। भव अब रक्षा मेरी तुम करो सखियो वार सिख संगर दुष्ट जीते उठवात तपाता संगलमलेष करो रण काता ਜੇ ਆਸਤੋ ਇਤਿਹਾਸਰਣੀ ਪਰੇ ਤਨ ਕੈ ਦੁਸ਼ਟ ਦੁਖ ਤਵਾ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੈ ਤੁਮ ਸੰਕਟ ਸਭ ਟਾਰੇ ਜੋ ਕਨ ਕੁਰਕ ਬਾਰਤ ਆਹ ਤਾ ਕੈ ਕਾਲਿਕਨ ਅਹ ਰੱਛਾ ਹੋਤਾ ਹੈ ਸਮਕਾਲਾ ਦੁਸ਼ਟ ਅਰਸ਼ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾ ਕੈ ਤਾ ਤਨ ਕ ਮੋਹਰ ਹੋ ਰਿਗ ਸਦ ਘਰ ਮੋ ਸਭ ਹੋਈ ਦੁਸ਼ਟ ਛਾਛਾ ਸਕਨ ਕੋਈ ਇਕ ਬਾਰ ਜਨ ਤਮੈ ਸੰਭਾਰਾ ਕਾਲ ਫਾਸਤੇ ਤਾਹੀ ਬਾਰਾ ਜਨ ਨਰ ਨਾਮ ਤਿਹਾਰੋ ਕਹਾ ਦਾਰ ਦੁਸ਼ ਡੋਖ ਤੇ ਰਹਾ ਖੜਕੈ ਤਮੈ ਸ਼ਰਨ ਤਿਹਾਰੀ ਆਪਹਾ ਗਲਿਹੁ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਣ ਦੋਖ ਤੇ ਲਿਹੁ ਬਚਾਈ